ਰਘਬੀਰ ਆਂਦਾ ਸੀ ਮੈਂ ਮਣੀ ਨਾਲ ਗੱਲ ਕਰੂੰਗਾ, ਹਜੇ ਤੱਕ ਕੀਤੀ ਨਹੀਂ, ਕਦੋਂ ਦਾ ਦਿਨ ਚੜਿਆ ਵਾ। ਦੱਸ ਆਂਢ ਗੁਆਂਢ ਹੋਏ ਦਾ ਫਾਇਦਾ ਕੀ ਹੋਇਆ ਜਦੋਂ ਆਪਾਂ ਵੇਲੇ ਸਿਰ ਕਿਸੇ ਨੂੰ ਗੱਲ ਹੀ ਨਹੀਂ ਦੱਸਣੀ। ਜਦੋਂ ਘਰ ਚੰਗੀ ਤਰ੍ਹਾਂ ਉਹਨਾਂ ਦਾ ਉੱਜੜ ਗਿਆ ਫੇਰ ਰੌਲਾ ਪਾਏ ਦਾ ਕੀ ਫਾਇਦਾ? ਉਹਨਾਂ ਨੇ ਫਿਰ ਸਾਡੇ ਗੱਲ ਪੈਣਾ ਵੀ ਤੁਹਾਡਾ ਕੀ ਫਾਇਦਾ ਸਾਡੇ ਲਾਗੇ ਆ, ਤੇ ਜੇ ਤੁਸੀਂ ਵੇਖ ਹੀ ਲਿਆ ਤੇ ਆਣ ਕੇ ਸਾਨੂੰ ਦੱਸਣ ਵਾਲੇ ਬਣਦੇ। ਪਹਿਲਾਂ ਇਹਦੇ ਨਾਲ ਗੱਲ ਕਰਦੀ ਆ, ਫੇਰ ਕੰਮ ਕਰਨੀ ਆ। ਸਾਰੀ ਸਲੈਬ ਸਾਫ਼ ਕਰਨ ਵਾਲੀ ਹੈ ਜੇ ਮੇਰੀ। ਹਿਸਾਬ ਕਿਤਾਬ ਵੀ ਅੱਜ ਕਰੀ ਜਾਣਾ ਵਾ।
ਕਰਨਾ ਨਹੀਂ, ਇਹ ਵੀ ਜ਼ਰੂਰੀ ਆ।
ਜਿਹੜਾ ਕੱਲ ਦਾ ਕਾਰਨਾਮਾ ਵੇਖਿਆ ਵਾ ਉਹ ਵੀ ਦੱਸ ਦੇਣਾ ਸੀ। ਨਹੀਂ ਨਾ ਤੁਸੀਂ ਮਣੀ,
ਕੋਈ ਨਹੀਂ, ਇਹ ਕੰਮ ਨਿਬੇੜ ਕੇ ਦੱਸ ਆਉਣਾ ਵਾ, ਹੌਸਲਾ ਕਰ।
ਆਹੋ ਜੇ ਨਹੀਂ ਨਾ ਮਣੀ ਨਾਲ ਤੁਸੀਂ ਗੱਲ ਕਰਨੀ ਤੇ ਮੈਂ ਗੁਰਮੀਤ ਨਾਲ ਕਰ ਦਿੰਨੀ ਆ ਫਿਰ।
ਉਹ ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਉਹਨੇ ਤੇਰੇ ਗਲ ਪਈ ਨੇ ਨਹੀਂ ਲੱਥਣਾ ਮੁੜ ਕੇ। ਉਹਨੇ ਕਹਿਣਾ ਸਾਡਾ ਘਰ ਚੰਗਾ ਭਲਾ ਹੱਸਣ ਵਸਣ ਡਏ ਆ, ਤੂੰ ਦੀਦੀ ਆਣ ਕੇ ਪਾੜ ਡੈ ਪਈ ਆ ਪਾਉਣ।
ਸਾਡੇ ਆਂਢ ਗੁਆਂਢ ਹੋਏ ਦਾ ਕੀ ਫਾਇਦਾ ਜਦੋਂ ਅਗਲੇ ਦਾ ਭਲਾ ਹੀ ਨਹੀਂ ਕਰਨਾ। ਤੇ ਜਦੋਂ ਆਪਾਂ ਸਾਰਾ ਕੁਝ ਵੇਖਿਆ, ਉਹਦੀਆਂ ਕਰਤੂਤਾਂ ਵੇਖੀਆਂ ਵਾ, ਉਹ ਕਰਤੂਤਾਂ ਦੱਸਣੀਆਂ ਨਹੀਂ। ਇਹੋ ਕਿਤੇ ਜਨਾਨੀ ਨੇ ਗਲਤ ਕੰਮ ਕੀਤਾ ਹੋਇਆ ਨਾ ਤੇ ਬੰਦਾ ਆਪਣਾ ਸਿਰ ਭੰਨਦਾ, ਜਨਾਨੀ ਨੂੰ ਵੱਢਣ ਤੱਕ ਜਾਂਦਾ ਵਾ। ਇਹ ਬੰਦਾ ਹੋ ਕੇ ਜੋ ਮਰਜ਼ੀ ਕਰ ਸਕਦਾ, ਏਦਾਂ ਨਹੀਂ ਹੁੰਦਾ ਹੁੰਦਾ।
ਤੇ ਮੈਂ ਕਦੋਂ ਕਿਹਾ ਇਦਾਂ ਹੁੰਦਾ? ਮੈਂ ਤਾਂ ਤੈਨੂੰ ਕੱਲ ਵੀ ਕਿਹਾ ਸੀ, ਹੁਣ ਵੀ ਕਹਿਣਾ ਕਿ ਉਹ ਗਲਤ ਵਾ, ਤੈਨੂੰ ਸਮਝਾਉਂਦੇ ਆ ਪਹਿਲਾਂ ਜਾ ਕੇ। ਮੈਂ ਉਹਨਾਂ ਆਪਣੇ ਤਰੀਕੇ ਨਾਲ ਗੱਲ ਕਰੂੰਗਾ। ਤੂੰ ਸਿੱਧਾ ਠਾਹ ਸੋਟਾ ਮਾਰੇਂਗੀ ਤੇ ਅਗਲਾ ਕੋਈ ਯਕੀਨ ਕਰੂਗਾ ਤੇਰੇ ਤੇ?
ਥਾਂ ਸੋਟਾ ਹੀ ਮਾਰਨਾ ਪੈਂਦਾ। ਵਿਚਾਰੀ ਰੁਪਈਆ ਰੁਪਈਆ ਜੋੜਦੀ, ਪਾਈ ਪਾਈ ਜੋੜਦੀ ਆ ਤੇ ਫੇਰ ਆਪਣਾ ਘਰ ਚਲਾਉਂਦੀ, ਉਹ ਉੱਥੇ ਹਜ਼ਾਰਾਂ ਨਾਲ ਡਾਉਂਦਾ।
ਚੱਲ ਕੋਈ ਗੱਲ ਨਹੀਂ ਬਲਜੀਤ, ਮੈਂ ਜਾਣਾ ਵਾਂ, ਤੂੰ ਐਡੀ ਕਾਹਲੀ ਨਾ ਪੈ। ਆ ਤੇਰਾ ਸੁਭਾਅ ਮੈਨੂੰ ਮਾਸਾ ਨਹੀਂ ਚੰਗਾ ਲੱਗਦਾ, ਤੂੰ ਕਾਹਲੀ ਪੈ ਜਾਂਦੀ ਹੈ। ਕਿਸੇ ਦਾ ਘਰ ਆ, ਆਪਣਾ ਘਰ ਨਹੀਂਗਾ। ਆਪਣੇ ਵੀ ਅੱਜ ਕੱਲ੍ਹ ਧੀ ਪੁੱਤ ਨੂੰ ਇੱਕਦਮ ਗੁੱਸੇ ਹੋਈ ਨਾ ਤੇ ਅਗਲਾ ਗਲ ਪੈਂਦਾ ਕਿ ਤੁਸੀਂ ਮੈਨੂੰ ਕਿਉਂ ਆਂਦੇ ਜੇ ਇਦਾਂ। ਹੈ ਤੇ ਮੇਰੇ ਚਾਚੇ ਤਾਏ ਦੇ ਪੁੱਤ ਭਰਾ ਵਾ ਨਾ ਉਹ।
ਪਰ ਵੀਰ ਰਘਬੀਰ, ਅੱਖੀਂ ਵੇਖਿਆ ਜ਼ਹਿਰ ਪੀਤਾ ਜਾਂਦਾ। ਚਾਚੇ ਚਾਚੇ ਦਾ ਪੁੱਤ ਵਾ, ਭਰਾ ਵਾ, ਪਰ ਗਲਤ ਕੰਮ ਕਰਨ ਡਿਆ ਨਾ ਉਹ।
ਤੇ ਗਲਤ ਵਾ, ਮੈਂ ਕਦੋਂ ਉਹਨੂੰ ਕਹਿੰਦਾ ਕਿ ਉਹ ਚੰਗਾ ਕਰਨ ਦਿਆ ਵਾ? ਮੈਂ ਉਹ ਥੋੜਾ ਹਿਸਾਬ ਰਿਹਾ ਕਰ ਨਿਬੇੜ ਕੇ ਤੇ ਮੈਂ ਜਾਣਾ ਵਾ।
ਤੁਸੀਂ ਤੇ ਐ ਹੋਏ ਨੋਰਮਲ, ਜਿੱਦਾਂ ਕੋਈ ਗੱਲ ਹੀ ਨਹੀਂ ਹੋਈ। ਮੈਨੂੰ ਤੇ ਉਹਦੇ ਵੱਲ ਵੇਵੇ ਤਰਸ ਆਉਂਦਾ। ਜਿੱਦਣ ਕਿਤੇ ਘਰ 'ਚ ਗੜਬੜ ਜ਼ਿਆਦਾ ਹੋ ਗਈ ਨਾ, ਜਿੱਦਣ ਉਹਨੂੰ ਇੱਥੇ ਲੈ ਆ, ਕੰਮ ਉਦਣ ਖਰਾਬ ਹੋਣਾ। ਮੇਰੀ ਸੁਣੋ ਗੱਲ, ਨਾਲੇ ਵਿਚਾਰੇ ਦੇ ਨਿਆਣੇ ਦੀ ਜ਼ਿੰਦਗੀ ਬਰਬਾਦ ਤੇ ਨਾਲੇ ਵਿਚਾਰੀ ਇਹ ਇੰਨੀ ਸੋਹਣੀ ਕੁੜੀ ਉਹਦੀ ਜ਼ਿੰਦਗੀ ਬਰਬਾਦ। ਨਾ ਉਹ ਇੱਧਰ ਜੋਗੀ ਤੇ ਨਾ ਉੱਧਰ ਜੋਗੀ। ਅੱਖੀਂ ਵੇਖ ਕੇ ਵੀ ਜ਼ਹਿਰ ਪੀ ਲੈਂਦੀਆਂ ਕੁੜੀਆਂ ਵਿਚਾਰੀਆਂ।
ਉਹ ਮੈਨੂੰ ਆਪਣੇ ਭਰਾ ਦਾ ਪਤਾ, ਇੰਨੀ ਕਰਤੂਤ ਦਾ ਮਾਲਕ ਨਹੀਂਗਾ, ਉਹਦੀ ਮੱਤ ਤੇ ਪਿਆ ਵਾ ਪਰਦਾ।
ਠੀਕ ਆ ਨਾ? ਪਹਿਲਾਂ ਰਿਹਾ ਸੀ ਬੰਨਾਂ 'ਚ, ਹੁਣ ਮਿਲ ਗਈ ਉਹਨੂੰ ਆਜ਼ਾਦੀ। ਆਹ ਗੱਲ ਵਾ ਤੇ ਕੋਈ ਨਹੀਂ, ਬਸ ਥੋੜਾ ਜਿਹਾ ਮੇਰਾ ਕੰਮ ਰਹਿ ਗਿਆ, ਕਰਕੇ ਮੈਂ ਜਾਣਾ ਵਾ, ਤੂੰ ਹਾਈਪਰ ਨਾ ਹੋ।
ਹਾਂ, ਇਹ ਵੀ ਠੀਕ ਗੱਲ। ਜਿੱਦਣ ਜਨਾਨੀ ਦੀ ਮੱਤ ਤੇ ਪੜਦਾ ਪਿਆ ਨਾ, ਉਦਣ ਤੁਹਾਡੇ ਵਰਗੇ ਨੇ ਵੀ ਕਿਰਪਾਨਾਂ ਫੜ ਕੇ ਤੁਰ ਪੈਣਾ ਲਾਗੇ।
ਉਹ ਚੰਗਾ ਬਾਬਾ, ਆ ਲੈ, ਮੈਂ ਪਹਿਲਾਂ ਜਾਵਨਾ ਵਾ, ਫੇਰ ਹੀ ਮੈਂ ਕੋਈ ਗੱਲ ਕਰੂੰ ਆਣ ਕੇ। ਤੂੰ ਉਹਨਾਂ ਚਿਰ ਮੇਰੀ ਜਾਨ ਛੱਡਣੀ ਨਹੀਂ।
ਆਹੋ, ਉਦੋਂ ਤੁਹਾਡੇ ਵਰਗਿਆਂ ਨੇ ਆਖਣਾ ਸਾਡੀ ਗਵਾਂਢ ਦੀ ਨੌ ਭੈਣ ਵਾ, ਕੀ ਕਰਨ ਨੂੰ ਬਾਹਰ ਗਈ, ਕਿਉਂ ਤੁਰੀ ਫਿਰਦੀ ਬਾਹਰ ਲੋਕਾਂ ਦੇ ਨਾਲ। ਹੁਣ ਉਹ ਮੁੰਡਾ ਨਾ ਤੁਹਾਡਾ ਰਾਦਾ ਬਦਨਾਮੀ ਨਾ ਹੋਵੇ। ਮੈਂ ਤਾਂ ਕਹਿੰਦੀ ਆਂਢ ਗੁਆਂਢ ਨੂੰ ਵੀ ਪਤਾ ਲੱਗੇ ਤੇ ਇਹ ਕੀ ਕਰਤੂਤਾ ਕਰਦਾ ਫਿਰਦਾ। ਅੱਜ ਮੈਂ ਵੇਖਿਆ, ਕੱਲ ਗਲੀ 'ਚ ਹੋਰ ਕੋਈ ਵੇਖੂ ਇਹਨੂੰ। ਸ਼ਰਮ ਲਾਈ ਇਹਨੇ।
ਗੁਰਮੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਮਣੀ ਕਿੱਥੇ ਆ?
ਭਾਜੀ ਅੰਦਰੇ ਹੀ ਨੇ, ਲੰਘ ਜਾਓ, ਕੋਈ ਗੱਲ ਨਹੀਂ।
ਹੋਰ ਮਣੀ ਸਿਆ?
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ। ਹੋਰ ਵਧੀਆ ਵਧੀਆ, ਤੂੰ ਸੁਣਾ, ਕੀ ਕਾਰੋਬਾਰ ਚੱਲਦੇ ਆ?
ਹੋਰ ਠੀਕ ਠਾਕ? ਵਧੀਆ। ਬਸ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਕਿੱਦਾਂ? ਕੁਛ ਨਹੀਂ, ਕਾਰੋਬਾਰ ਬਸ ਕੁਛ ਨਹੀਂ, ਇਹੋ ਹੀ ਵਿਹਲੇ ਹੁਣ ਇਸ ਟਾਈਮ ਤੇ ਆਏ ਆ ਤੇ ਘਰੇ ਵਿਹਲੇ ਹੁਣ 4 ਦਿਨ।
ਚੰਗੀ ਗੱਲ ਆ।
ਹਾਂਜੀ ਹਾਂਜੀ।
ਤੇ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ,
ਦੱਸੋ ਭਾਈ, ਕੀ ਗੱਲ ਕਰਨੀ ਦੱਸੋ।
ਗੁੱਸਾ ਨਾ ਕਰੀ ਹੁਣ।
ਦੱਸੋ ਤੁਸੀਂ, ਮੈਂ ਕਦੀ ਅੱਗੇ ਤੁਹਾਡੀ ਗੱਲ ਦਾ ਗੁੱਸਾ ਕੀਤਾ ਵਾ?
ਜਿਹੜੇ ਤੂੰ ਕੰਮ ਡਿਆ ਨਾ ਕਰਨ, ਉਹ ਚੰਗੇ ਨਹੀਂ ਗੇ ਤੇਰੇ ਵਾਸਤੇ,
ਮੈਂ ਕਿਹੜੀ ਕੰਮ ਕਰਨ ਦਿਆ? ਕੰਮ ਤੁਹਾਨੂੰ ਪਤਾ ਕੰਪਨੀ 'ਚ ਹੀ ਕੰਮ ਕਰਦਾ, ਇਹ ਤੋਂ ਇਲਾਵਾ ਕੀ ਕੰਮ ਕਰਦਾ ਹੋਰ?
ਜਿਹੜੇ ਕੱਲ ਕਰਦਾ ਫਿਰਦਾ।
ਕੱਲ ਕਿਹੜੇ ਕੰਮ ਕੀਤੇ ਮੈਂ?
ਹੁਣ ਸਾਰਾ ਕਲੀਅਰ ਦੱਸਾਂ ਮੈਂ।
ਨਹੀਂ, ਕੋਈ ਗੱਲ ਦੱਸੋ ਨਾ ਵੀ ਗੱਲ ਕੀ ਗੱਲ, ਤੁਸੀਂ ਕੀ ਵੇਖ ਲਿਆ ਮੇਰੇ ਤੇ ਜਾਂ ਕੋਈ ਗੱਲ?
ਕੱਲ ਮੈਂ ਤੇ ਬਲਜੀਤ ਗਏ ਹਾਂ ਬਾਜ਼ਾਰ ਸ਼ਾਪਿੰਗ ਕਰਨ, ਤੇ ਤੂੰ ਵੀ ਰੰਧਾਵੇ ਦੀ ਦੁਕਾਨ 'ਚ ਵੜਿਆ ਹਾਂ ਕੁੜੀ ਦੇ ਨਾਲ।
ਹਾਂਜੀ ਹਾਂਜੀ।
ਉਹ ਕੁੜੀ ਕੌਣ ਹੈ? ਕੀ ਗੱਲ, ਚੁੱਪ ਹੀ ਕਰ ਗਿਆ ਹੁਣ, ਸੱਪ ਸੁੰਘ ਗਿਆ?
ਨਹੀਂ, ਉਹ ਕੁੜੀ ਕੋਈ ਨਹੀਂ, ਉਹ ਆਫਿਸ 'ਚ ਆਪਣੇ ਨਾਲ ਕੰਮ ਕਰਦੀ ਸੀ ਉੱਥੇ, ਤੇ ਉਹ ਉੱਥੇ ਮਿਲ ਗਈ ਤੇ ਮੈਨੂੰ ਆਂਦੀ ਵੀ ਚੱਲ ਆ ਮਾੜਾ ਜਿਹਾ, ਮੈਂ ਦੁਕਾਨ ਤੇ ਜਾਣਾ ਵਾ ਤੇ ਮੇਰੇ ਨਾਲ ਚੱਲ ਚੱਲ, ਤਾਂ ਉੱਥੇ ਮੈਂ ਚਲੇ ਗਿਆ ਉਹਦੇ ਨਾਲ।
ਅੱਛਾ
ਉਹ ਤਾਂ ਨਾਰਮਲ ਗੱਲ ਵਾ।
ਠੀਕ ਹੈ। ਕਿਹੜੀ ਪੋਸਟ ਤੇ ਆ?
ਪੋਸਟ ਉਹ ਆਪਣੇ ਤੋਂ ਥੱਲੇ ਕੰਮ ਕਰਦੀ ਹੈ,
ਨਾਂ ਦੱਸ ਨਾ ਪੋਸਟ ਦਾ।
ਮਤਲਬ ਉਹ ਜਿੱਦਾਂ ਲਿਖਾ ਪੜ੍ਹੀ ਕਰਦੇ ਹੁੰਦੇ, ਥੱਲੇ ਲਿਖਾ ਪੜ੍ਹੀ ਕਰਦੀ ਹੈ ਥੱਲੇ ਉਹ।
ਉਹ ਤੂੰ ਮੈਨੂੰ ਜਾਣਦਾ, ਲਵਾ ਕੇ ਤੈਨੂੰ ਮੈਂ ਹੀ ਆਇਆ ਉੱਥੇ, ਤੇ ਮੈਨੂੰ ਚੰਗੀ ਤਰ੍ਹਾਂ ਪਤਾ ਵਾ ਉਹ ਸਟਾਫ ਵਿੱਚ ਜਨਾਨੀ ਰੱਖਦੇ ਹੀ ਨਹੀਂ ਗੇ।
ਮੇਰੇ ਦੂਜੇ ਲਾਈਨ ਦੇ ਵਿੱਚ ਵਾ।
ਜਿਹੜੀ ਮਰਜ਼ੀ ਲਾਈਨ 'ਚ ਹੋਵੇ। ਮੈਂ ਸਾਰੀ ਤੇਰੀ ਬਾਇਓ ਹਿਸਟਰੀ ਪੜ੍ਹੀ ਆ ਉੱਥੇ ਫੈਕਟਰੀ ਦੀ, ਉਹਦੇ ਵਿੱਚ ਕੋਈ ਵੀ ਕੁੜੀ ਨਹੀਂ ਗੀ ਕੰਮ ਕਰਦੀ।
ਉਹ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਭਾਜੀ, ਤੁਸੀਂ ਤੇ ਐਵੇਂ ਹੀ ਬਗੈਰ ਗੱਲ ਲੈ ਕੇ ਬਹਿ ਗਏ ਹੋ। ਮੈਂ ਉਹਦੇ ਨਾਲ ਵੈਸੇ ਹੀ ਗੱਲਬਾਤ ਕਰਨ ਡਿਆ ਸੀ, ਤੁਸੀਂ ਆਪਣਾ ਹੀ ਨਾਂ ਲੈ ਕੇ ਬਹਿ ਗਏ ਹੋ, ਰਾਗ ਅਲੱਗ ਹੀ।
ਅੱਛਾ, ਐਵੇਂ ਕਰਨ ਦਿਆ ਇਹ। ਤੇ ਜੇ ਗੱਲ ਬਲਜੀਤ ਮੈਨੂੰ ਆਂਦੀ, ਉਹ ਸੱਚਾ ਹੀ ਆਂਦੀ ਕਿ ਵੀਡੀਓ ਬਣਾ ਤੇ ਦੀਆਂ ਫੋਟੋਆਂ ਖਿੱਚ, ਤੇ ਫੇਰ ਤੈਨੂੰ ਮੈਂ ਗਾਲੀ ਰੱਖਦਾ, ਫੇਰ ਤੈਨੂੰ ਪਤਾ ਲੱਗਣਾ।
ਤੁਸੀਂ ਮੈਨੂੰ ਐਵੇਂ ਹੀ ਖਾਲੀ ਗੱਲ ਕਰੀ ਜਾਂਦੇ ਹੋ, ਨਾ ਕੋਈ ਗੱਲ ਨਾ ਕੋਈ ਬਾਤ, ਉੱਥੇ ਕੋਈ ਗੱਲ ਤੇ ਹੈ ਹੀ ਨਹੀਂ ਕੋਈ ਇਹੋ ਜਿਹੀ ਗੱਲ। ਤੇ ਤੁਸੀਂ ਫੋਟੋ ਖਿੱਚਣੇ ਤਾਂ ਫੋਟੋ ਖਿੱਚਣਾ ਕਿਹੜਾ ਟਾਈਮ ਲੱਗਣਾ ਹੁੰਦਾ, ਖਿੱਚਣੇ ਆ ਤੁਸੀਂ ਵੇਖ ਲੈਂਦਾ ਮੈਂ ਕਿਹੜੀਆਂ ਫੋਟੋ ਖਿੱਚੀਆਂ ਤੁਸੀਂ ਮੈਨੂੰ ਉਹਦੇ ਨਾਲ।
ਨਹੀਂ, ਅੱਗੇ ਇੰਨੀ ਵਾਰੀ ਤੂੰ ਛੁੱਟੀ ਆਇਆ ਵਾ, ਫਿਰ ਤਾਂ ਉਦਾਂ ਤੈਨੂੰ ਕੋਈ ਲਾਮਾ ਦਿੱਤਾ ਸੀ? ਕੋਈ ਵੇਖਿਆ ਤੇ ਫੇਰ ਤੈਨੂੰ ਕਿਹਾ ਵਾ। ਉਹ ਕੱਲ ਨੂੰ ਹੱਥ ਮਾਰ, ਘਰ ਬਾਰ ਵਾਲਾ ਆਪਣੇ ਨਾਲ ਵੇਖ। ਉਹ ਜੇ ਜਨਾਨੀ ਦਾ ਨਹੀਂ ਵੇਖਣਾ ਤਾਂ ਆਪਣੇ ਮੁੰਡੇ ਦਾ ਵੇਖ, ਉਹਦਾ ਫਿਊਚਰ ਆਉਣਾ ਗਾੜੀ, ਕੀ ਕਰੂਗਾ ਮੁੜ ਕੇ ਉਹ? ਜੇ ਤੂੰ ਇਹੋ ਕੰਮ ਕਰਦਾ ਰਿਹਾ ਤੇ।
ਮੈਂ ਘਰ ਆਪਣਾ ਭਾਈ ਸਾਂਭ ਲੈਂਦਾ ਵਾ, ਮੈਨੂੰ ਸਾਰੇ ਘਰ ਦਾ ਫਿਕਰ ਹੈਗਾ, ਮੈਨੂੰ ਮੁੰਡੇ ਦਾ ਵੀ ਫਿਕਰ ਹੈਗਾ, ਮੈਨੂੰ ਆਪਣੀ ਜਨਾਨੀ ਦਾ ਵੀ ਫਿਕਰ ਹੈਗਾ ਵਾ।
ਉਹ ਜੇ ਤੈਨੂੰ ਫਿਕਰ ਹੁੰਦਾ ਨਾ ਤੇ ਤੂੰ ਬਾਹਾਂ 'ਚ ਬਾਂਹ ਪਾ ਕੇ ਤੁਰਿਆ ਨਾ ਫਿਰਦਾ ਉਹਦੇ ਨਾਲ ਉੱਥੇ ਬਾਜ਼ਾਰ 'ਚ।
ਭਾਜੀ ਹੁਣ ਤੁਸੀਂ ਐਵੇਂ ਨਾ ਗੱਲ ਵਧਾਉਣ ਦਏ ਹੋ, ਗੱਲ ਇੰਨੀ ਕੋਈ ਖਾਸ ਨਹੀਂ ਹੈਗੀ ਜਿੰਨੀ ਦੀ ਗੱਲ ਕਰਨ ਦਏ ਹੋ ਤੁਸੀਂ ਮੇਰੇ ਨਾਲ।
ਜੇ ਗੱਲ ਖਾਸ ਨਾ ਨਾ ਹੁੰਦੀ ਮਨੀ ਤੇ ਮੈਂ ਆਉਣਾ ਹੀ ਨਹੀਂ। ਤੂੰ ਮੇਰੇ ਚਾਚੇ ਦਾ ਪੁੱਤ ਵਾ, ਕੋਈ ਦੁਸ਼ਮਣ ਨਹੀਂਗਾ। ਤੇ ਤੈਨੂੰ ਮੈਂ ਭਰਾਵਾਂ ਤੋਂ ਸਮਝਾਉਣ ਹੀ ਆਇਆ ਵਾਂ ਕਿ ਏਡੀ ਤੈਨੂੰ ਨੇਕ ਜਨਾਨੀ ਦਿੱਤੀ ਆ ਰੱਬ ਨੇ। ਇੰਨੇ ਭਾਈ ਆਉਂਦੇ ਆ ਗਲੀ 'ਚ, ਫੇਰੀ ਵਾਲੇ, ਕੱਪੜੇ ਵਾਲੇ, ਸਾਰੀ ਗਲੀ ਦੀਆਂ ਜਨਾਨੀਆਂ ਚੀਜ਼ਾਂ ਲੈਂਦੇ, ਕਦੀ ਉਹਨਾਂ ਫਾਲਤੂ ਰੁਪਈਆ ਨਹੀਂ ਖਰਚਿਆ, ਤੇ ਤੂੰ ਹਜ਼ਾਰਾਂ ਰੁਪਈਏ ਡਾਉਂਦੇ ਬਗਾਨੀਆਂ ਜਨਾਨੀਆਂ ਦੇ। ਇਹ ਤੇਰੇ ਵਾਸਤੇ ਚੰਗੀ ਗੱਲ ਨਹੀਂ ਗੀ।
ਭਾਜੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਨਾ ਮੈਂ ਕੋਈ ਰੁਪਈਆ ਖਰਚ ਕੀਤਾ ਉੱਥੇ, ਤੁਸੀਂ ਮੈਨੂੰ ਖਰਚ ਕਰਦੇ ਵੇਖਿਆ ਵਾ? ਤੁਸੀਂ ਸਿਰਫ ਉਹਨਾਂ ਨਾਲ ਤੁਰੇ ਜਾਂਦੇ ਨੇ ਵੇਖ ਲਿਆ ਤੁਸੀਂ, ਇੰਨੀ ਗੱਲ ਤੇ ਤੁਸੀਂ ਕਹਿਣ ਲੱਗ ਪਏ ਵੀ ਹਾਂ ਵੀ ਇਹ ਗੱਲ ਹੋ ਗਈ, ਆਹ ਗੱਲ ਹੋ ਗਈ ਆ।
ਯਾਰ ਕੋਈ ਕਾਲੀ ਧੌਲਾ ਹੈਗਾ ਤਾਂ ਹੀ ਤੈਨੂੰ ਕਿਹਾ ਵਾ। ਮੈਂ ਤੈਨੂੰ ਕਲੀਅਰ ਸਮਝਾਉਣ ਹੀ ਆਇਆ ਵਾਂ ਕਿ ਆਪਣਾ ਘਰ ਬਾਈ ਦਾ ਬਚਾ ਲਾ, ਇਹੋ ਜਿਹੇ ਨਾਲ ਕੱਖ ਨਹੀਂ ਹੋ ਜਾਂਦਾ ਹੁੰਦਾ। ਅੱਜ ਤੇਰੇ ਨਾਲ ਵਾ, ਕੱਲ ਕਿਸੇ ਨੂੰ ਹੋਰ ਨਾ ਹੋਣਾ ਉਹਨਾਂ ਨੇ। ਸਮਝ ਆ ਜੇ ਵੀ ਵੇਲੇ ਨੂੰ।
ਆਹੋ ਹੁਣ ਤੁਸੀਂ ਮੈਨੂੰ ਆਹ ਗੱਲਾਂ ਸਮਝਾਉਂਦੇ ਪੋ ਆਹ ਨਾਲ ਹੀ ਇੱਥੇ ਗੁਰਮੀਤ ਬੈਠੀ ਹੋਣੀ ਬਾਹਰਲੇ ਬੰਨੇ, ਉਹ ਸੁਣ ਲਏ ਤੇ ਘਰ 'ਚ ਸਾਡੇ ਕਲੇਸ਼ ਪੈ ਜਾਣਾ ਹੁਣੇ 5 ਮਿੰਟ ਦੇ ਵਿੱਚ।
ਉਹ ਜੇ ਗੁਰਮੀਤ ਨੂੰ ਦੱਸਣਾ ਹੁੰਦਾ ਨਾ, ਮੈਂ ਕੱਲ ਦਾ ਦੱਸ ਦੇਣਾ ਸੀ ਉਹਨੂੰ, ਪਰ ਮੈਂ ਤੈਨੂੰ ਤਾਂ ਹੀ ਦੱਸਣਾ ਆਇਆ ਵਾਂ ਕਿ ਆਪਣਾ ਪਿਆਰ ਆ ਨਿੱਕੇ ਹੁੰਦੇ ਤੋਂ ਬਣਿਆ ਆਇਆ ਵਾ। ਤੇ ਗਾੜੀ ਜੋ ਚਾਚਿਆਂ ਤਾਇਆਂ ਨੇ ਕਰਨਾ ਨਾ, ਉਹ ਗਾੜੀ ਨਿਆਣਿਆਂ ਵੇਖ ਕੇ ਕਰਨਾ ਵਾ ਕਿ ਸਾਡੇ ਚਾਚੇ ਤਾਏ ਵੀ ਇਹੋ ਕੰਮ ਕਰਦੇ, ਅਸੀਂ ਵੀ ਇਹੋ ਕਰਨਾ, ਸਾਨੂੰ ਕਿਹਨੇ ਡੱਕਣਾ ਵਾ? ਕੀ ਸਿੱਖਿਆ ਦੇਵਾਂਗੇ ਨਿਆਣਿਆਂ ਨੂੰ ਆਪਣੇ ਨੂੰ ਅਸੀਂ?
ਕੋਈ ਨਹੀਂ ਭਾਜੀ, ਮੈਂ ਆਪਣਾ ਘਰ ਆਪੇ ਸਾਂਭ ਲੈਣਾ, ਤੁਸੀਂ ਆਪਣਾ ਘਰ ਸਾਂਭੋ ਜਾ ਕੇ, ਮੈਨੂੰ ਸਿੱਖਿਆ ਨਾ ਦਵਾਣ ਕੇ ਕੋਈ ਗੱਲ ਨਹੀਂ, ਮੈਂ ਇੰਨਾ ਸਿਆਣਾ ਹੈਗਾ ਵਾ, ਆਪਣਾ ਘਰ ਸਾਂਭ ਸਕਦਾ ਵਾਂ।
ਤੇ ਉਹ ਗੱਲ ਵਾ, ਨਾਲੇ ਚੋਰ ਤੇ ਨਾਲੇ ਚਤਰ। ਇੱਕ ਗੱਲ ਮੇਰੀ ਨਾ ਨੋਟ ਕਰ ਲਈ, ਜੇ ਕੱਲ ਨੂੰ ਘਰ ਦੇ ਕੋਈ ਗੱਲਬਾਤ ਹੋ ਗਈ ਨਾ, ਮੁੜ ਕੇ ਮੇਰੇ ਵੱਲ ਨਾ ਆਵੀਂ ਕਿ ਵੀ ਰਾਹ ਲਿਆਈਏ ਜਾ ਕੇ। ਮੁੜ ਕੇ ਵੀਰ ਨੇ ਨਹੀਂ ਮਿੰਨਤਾਂ ਕਰਨੀਆਂ, ਵੀਰ ਨੇ ਵੀ ਸ਼ਰਮ ਛਿੱਤਰ ਹੀ ਮਾਰਨਾ ਇੱਥੇ ਤੇਰੇ।
ਕੋਈ ਨਹੀਂ, ਜਦੋਂ ਮੌਕਾ ਆਊਗਾ ਉਦੋਂ ਵੇਖ ਲਾਂਗੇ, ਐਡੀ ਗੱਲ ਨਹੀਂ ਹੈਗੀ, ਇਹ ਗੱਲ ਦਾ ਨੌਬਤ ਆਉਂਦੀ ਨਹੀਂ ਹੈ।
ਫਿਰ ਮਣੀ ਤੇਰੀ ਮਰਜ਼ੀ ਆ, ਸਾਹਮਣੇ ਖੂਹ ਆ, ਹੁਣ ਤੂੰ ਜਾਣ ਕੇ ਵਿੱਚ ਛਾਲ ਮਾਰੇ ਤੇ ਫਿਰ ਤੇਰੀ ਮਰਜ਼ੀ, ਫਿਰ ਤੈਨੂੰ ਕੋਈ ਨਹੀਂ ਬਚਾ ਸਕਦਾ। ਤੇ ਹਜੇ ਵੀ ਮੌਕਾ ਹੀ, ਉਹ ਸੰਭਲ ਜਾ, ਸੰਭਲ ਜਾ, ਡੁੱਲੇ ਬੇਰਾਂ ਦਾ ਕੱਖ ਨਹੀਂ ਵਿਗੜਿਆ।
ਤੁਸੀਂ ਭਾਜੀ ਮੈਨੂੰ ਮੱਤਾਂ ਨਾ ਦਿਓ ਜ਼ਿਆਦਾ, ਮੈਂ ਸਿਆਣਾ ਵਾਂ, ਐ ਸਿਆਣਪ ਮੈਨੂੰ ਆਉਂਦੀ ਹੈ ਤਾਂ ਹੀ ਘਰ ਬਾਰ ਲਈ ਫਿਰਦਾ ਮੈਂ ਇੰਨਾ ਇੰਨਾ।
ਚੱਲ ਫਿਰ ਤੇਰੀ ਮਰਜ਼ੀ, ਹਾਂ ਧੱਕੇ।
ਭਾਜੀ ਤੁਰ ਪਏ ਜੇ, ਬਹਿ ਜਾਓ।
ਹਾਂਜੀ। ਨਹੀਂ, ਮੈਨੂੰ ਕੰਮ ਜਾਣਾ ਸੀ ਮੈਂ ਕਿਤੇ।
ਮੈਂ ਚਾਹ ਬਣਾਉਣੀ ਆ।
ਉਹਨੇ ਚਾਹ ਤੇ ਮੈਨੂੰ ਪਿਆਲਤੀ ਮਣੀ ਨੇ।
ਚਾਹ ਪਿਆਲਤੀ?
ਤੇ ਹੋਰ।
ਉਹ ਕੀ ਚੱਕਰ, ਮਤਲਬ ਕੀ ਗੱਲ?
ਉਹ ਕੋਈ ਗੱਲ ਨਹੀਂ ਗੀ, ਉਹ ਸਗੋਂ ਮੈਨੂੰ ਜ਼ੋਰ ਲਾਉਂਦਾ ਕਿ ਚਾਹ ਪੀ ਕੇ ਜਾਵੀਂ, ਪਰ ਮੈਨੂੰ ਫੋਨ ਆਉਂਦਾ ਸੀ, ਮੈਂ ਕਿਤੇ ਜਾਣਾ ਸੀ ਜ਼ਰੂਰੀ ਕੰਮ ਵਾ, ਤੇ ਕੋਈ ਨਹੀਂ ਮੈਂ ਮੁੜ ਕੇ ਕਿਸੇ ਵੇਲੇ ਆਉਂਗਾ ਵਿਹਲੇ ਟਾਈਮ।
ਚਾਹ ਨੂੰ ਕਿਹੜਾ ਭਾਈ ਟਾਈਮ ਲੱਗਣਾ।
ਨਹੀਂ ਨਹੀਂ ਬਾਊ, ਉਹ ਨਾ ਡੀਕਣ ਦਿਆ ਮੈਨੂੰ ਤੇ ਮੈਨੂੰ ਛੇਤੀ ਆ ਥੋੜੀ। ਕੋਈ ਨਾ।
ਤੁਸੀਂ ਜਦੋਂ ਆਉਣੇ ਨਾ ਬਸ ਭੱਜੇ ਭੱਜੇ, ਤੇ ਜੇ ਆਏ ਉਹਨਾਂ ਲਾਗੇ ਬੈਠੇ।
ਉਹ ਚੱਲ ਮੈਂ ਪੱਕਾ ਕਹਿ ਤੈਨੂੰ ਕਿਸੇ ਦਿਨ ਆ ਕੇ ਨਾਲੇ ਚਾਹ ਤੂੰ ਨਾਲੇ ਕੋਈ ਪਕੌੜੇ ਖਾ ਕੇ ਜਾਊਂਗਾ।
ਚਲੋ ਕੋਈ ਗੱਲ ਨਹੀਂ, ਠੀਕ ਆ।
ਚੱਲ ਠੀਕ ਆ।
ਆਹੇ ਮੈਂ ਤੇ ਟੈਨਸ਼ਨ ਜੀ ਪੈ ਗਈ, ਚਾਹ ਪਿਆਲਤੀ। ਮੈਂ ਕਿਹਾ ਮੇਰੇ ਨਾਲ ਤੇ ਔਖੇ ਸੌਖੇ ਹੁੰਦੇ ਹੁੰਦੇ ਸ਼ਾਇਦ ਭਾਜੀ ਨਾਲ ਕੋਈ ਗੱਲ ਕਰਦੀ। ਮੇਰੀ ਗੱਲ ਸੁਣੋ, ਭਾਜੀ ਕਿੱਧਰ ਆਏ ਸੀ?
ਹਾਂ। ਬੰਗਾਰ।
ਹਾਹੇ ਵਕਾਰ ਕਾਹਦੀ, ਤੁਸੀਂ ਤੇ ਐਂ ਕਰਨ ਡੇ ਜਿਵੇਂ ਤੁਹਾਡੇ ਕੋਲ ਰਾਣੀ ਹਾਰ ਮੰਗ ਲਿਆ ਹੁੰਦਾ ਭਾਈ ਨੇ।
ਤੇ ਘੱਟ ਵੀ ਕੀ ਮੰਗਿਆ?
ਹਾਹੇ ਇਹੋ ਜਿਹਾ ਕੀ, ਉਹ ਤੇ ਵਿਚਾਰੇ ਕਦੀ ਕੋਈ ਡਿਮਾਂਡ ਕਰਦੇ ਹੀ ਨਹੀਂਗੇ।
ਡਿਮਾਂਡ ਨਹੀਂ ਕਰਦੇ, ਐਵੇਂ ਹੀ ਕਿ ਸਵੇਰੇ ਸਵੇਰ ਆ ਗਿਆ ਮੈਨੂੰ ਇਹ।
ਤੇ ਆਂਢ ਗੁਆਂਢ ਆ, ਜੇ ਕੋਈ ਚੀਜ਼ ਆਖ ਵੀ ਲਿੱਤੀ ਸੀ ਉਹਨਾਂ ਨੇ ਤੇ ਫਿਰ ਕੀ ਹੋਇਆ ਸੀ?
ਉਹ ਕੋਈ ਚੀਜ਼ ਘਰੋਂ ਮੰਗਦਾ ਦੇ ਵੀ ਦਿੰਦਾ।
ਹਾਂ।
ਉਹ ਤੇ ਕਹਿੰਦਾ ਮੈਨੂੰ, ਕਹਿੰਦਾ ਕੰਮ ਤੇ ਲਵਾ ਮੈਨੂੰ ਉੱਥੇ ਨਾਲ ਆਪਣੇ ਨਾਲ ਜੌਬ ਤੇ ਲਵਾ।
ਕੰਮ ਤੇ ਲਵਾ?
ਆਹੋ।
ਤੇ ਭਾਈ ਦੀ ਤੇ ਆਪਣੀ ਜਾਣ ਪਛਾਣ ਹੈਗੀ ਆ।
ਜਾਣ ਪਛਾਣ ਉੱਥੇ ਹੁਣ ਮੁੱਕ ਗਈ ਆ ਕਿ ਬਥੇਰਾ ਚਿਰ ਪਹਿਲਾਂ ਹੁੰਦੀ ਸੀ, ਹੁਣ ਨਹੀਂ ਹੁੰਦੀ। ਹੁਣ ਕਹਿੰਦਾ ਵੀ ਤੂੰ ਉੱਚੀ ਪੋਸਟ ਤੇ ਹੈਗਾ, ਤੂੰ ਲਵਾ ਦੇ ਮੈਨੂੰ।
ਤੇ ਫਿਰ ਕੀ ਆ, ਬੰਦੇ ਦਾ ਗੁਣ ਯਾਦ ਰੱਖ ਲਈਦਾ ਹੁੰਦਾ ਵਾ। ਉਹਨਾਂ ਵੀ ਤੇ ਮੈਨੂੰ ਲੱਗਦਾ ਵਾ ਕਿ ਤੁਹਾਡੀ ਕੋਈ ਹੈਲਪ ਹੁਲਪ ਕੀਤੀ ਸੀ ਮੰਮੀ, ਸ਼ਾਇਦ ਕੋਈ ਗੱਲ ਕਰਦੇ ਸੀ, ਤੇ ਜੇ ਅੱਜ ਤੁਸੀਂ ਕਰ ਦਿੰਦੇ ਤੇ ਆਂਢ ਗੁਆਂਢ ਆਂਢ ਗੁਆਂਢ ਦੇ ਕੰਮ ਆਉਂਦਾ ਹੁੰਦਾ ਵਾ।
ਉਹ ਮੈਨੂੰ ਪਤਾ ਵਾ ਉਹਨੇ ਮੈਨੂੰ ਲਵਾਇਆ ਸੀ, ਮੈਨੂੰ ਪਤਾ ਵਾ ਹੈਲਪ ਮੇਰੀ ਕੀਤੀ ਆ, ਪਰ ਹੁਣ ਇਸ ਟਾਈਮ ਤੇ ਨਹੀਂ ਹੈਗੀ ਜੌਬ ਉੱਥੇ, ਤੇ ਮੈਂ ਕਿੱਥੋਂ ਲਵਾਦਾ ਯਾਰ? ਕੋਈ ਧੱਕੇ ਨਾਲ ਲਵਾਦਾ ਕਿ ਇਹਨੂੰ ਕਢਾ ਕੇ ਲਵਾਦਾ, ਦੱਸ ਮੈਨੂੰ ਪਹਿਲਾਂ।
ਮਨੀ ਤੁਸੀਂ ਤੇ ਏਦਾਂ ਔਖੇ ਆ ਜਿਵੇਂ ਵਾਕਈ ਭਾਜੀ ਨੂੰ ਸੱਚੀ ਤੋੜ ਕੇ ਜਵਾਬ ਦੇ ਕੇ ਘੱਲਿਆ ਹੁੰਦਾ। ਮੇਰੀ ਗੱਲ ਸੁਣੋ, ਤੁਸੀਂ ਇਹ ਤੇ ਭਾਜੀ ਨੂੰ ਬੋਲ ਸਕਦੇ ਆ ਕਿ ਵੀ ਚਲੋ ਮੇਰੇ ਨਾਲ ਚਲੋ, ਆਪਾਂ ਪਤਾ ਕਰ ਲੈਨੇ ਜਾਂ ਕੁਝ। ਤੁਸੀਂ ਘਰੇ ਬੈਠੇ ਸਾਰੇ ਕੰਮ ਨਿਬੇੜ ਦਿੱਤੇ ਆ।
ਉਹ ਯਾਰ ਕੁਛ ਸੋਚ ਸਮਝ ਕੇ ਮੈਂ ਕਿਹਾ ਹੋਊਗਾ ਤੈਨੂੰ, ਮੈਂ 20 ਵਾਰੀ ਕਿਹਾ ਤੂੰ ਵਿੱਚ ਦਖਲਅੰਦਾਜ਼ੀ ਨਾ ਦਿਆ ਕਰ ਵਿੱਚ ਉਹਨਾਂ ਕੰਮਾਂ ਦੇ ਵਿੱਚ। ਮੈਂ ਉਹਨੂੰ ਕੁਛ ਸੋਚ ਸਮਝ ਕੇ ਜਵਾਬ ਦਿੱਤਾ ਹੋਊਗਾ ਵੀ ਨਹੀਂ ਲਿਖਾਉਣਾ, ਨਾਲੇ ਜਿੱਥੇ ਮੈਂ ਲੱਗਾ ਨਾ ਉੱਥੇ ਜ਼ਰੂਰੀ ਨਹੀਂ ਲਵਾਉਣਾ ਹਰ ਥਾਂ ਦੇ ਤੇ। 100 ਬੰਦੇ ਦੇ ਪਰਦੇ ਹੁੰਦੇ ਆ, ਪੋਲ ਹੁੰਦੇ ਆ ਉੱਥੇ 100 ਬੰਦੇ ਦੇ ਕਿੰਨੀਆਂ ਤਨਖਾਹਾਂ ਮਿਲਦੀਆਂ, ਕਿੱਦਾਂ ਕੱਟਣੇ ਕਿੱਦਾਂ ਨਹੀਂ ਕੱਟਣੇ, ਉੱਥੇ ਮੈਨੂੰ ਪਤਾ ਨਾ ਸਾਰੇ ਪੈਸੇ ਕਿਹੜੇ ਤਰੀਕੇ ਨਾਲ ਕੱਢਦਾ ਵਾਂ। ਹਾਂ।
ਸਾਰੀਆਂ ਗੱਲਾਂ ਤੁਹਾਡੀਆਂ ਠੀਕ ਆ, ਦਖਲਅੰਦਾਜ਼ੀ ਮਨੀ ਜੇ ਮੈਂ ਇਹੋ ਘਰ ਦੇ ਕੰਮਾਂ 'ਚ ਦਖਲਅੰਦਾਜ਼ੀ ਨਹੀਂ ਦੇਣੀ ਤੇ ਮੈਂ ਦੱਸੋ ਦਖਲਅੰਦਾਜ਼ੀ ਕਰਨੀ ਕਿੱਥੇ? ਨਾ ਤੁਹਾਡੇ ਆਉਣ 'ਚ ਕਰਾਂ, ਨਾ ਜਾਣ 'ਚ ਕਰਾਂ, ਨਾ ਤੁਹਾਡੇ ਮੈਨੂੰ ਕੰਪਨੀ ਦਾ ਪਤਾ, ਨਾ ਲੈਣਾ ਨਾ ਦੇਣਾ ਕੋਈ ਵੀ। ਤੇ ਆ ਵੀ ਤੁਸੀਂ ਘਰ 'ਚ ਵੀ ਆਨੇ ਕਿ ਆਂਢ ਗੁਆਂਢ ਦੀ ਗੱਲ 'ਚ ਹਿੱਸਾ ਨਾ ਲੈ।
ਉਹ ਨਹੀਂ, ਆਂਢ ਗੁਆਂਢ ਦੀ ਗੱਲ ਤੇ ਮੈਂ ਤੇ ਆਹ ਕਹਿੰਦਾ ਵੀ ਭਾਈ ਦੀ ਗੱਲ 'ਚ ਤੂੰ ਜ਼ਰੂਰੀ ਦਖਲਅੰਦਾਜ਼ੀ ਦੇਣੀ ਆ। ਮੈਂ ਆਇਆ, ਉਹਨੂੰ ਜਵਾਬ ਦੇਤਾ ਤਾਂ ਚਲੇ ਗਿਆ, ਕੰਮ ਨਿਬੜਿਆ।
ਪਰ ਤੁਸੀਂ ਨਾ ਬਹੁਤ ਮਾੜਾ ਕੀਤਾ ਜੋ ਵੀ ਕੀਤਾ, ਏਦਾਂ ਜਵਾਬ ਨਹੀਂ ਸੀ ਦੇਣਾ ਭਾਜੀ।
ਆਹ
ਮੈਨੂੰ ਲੱਗਦਾ ਹੀ ਸੀ ਕਿ ਵਾਕਿਆ ਕੋਈ ਨਾ ਕੋਈ ਗੱਲ ਹੋਈ ਆ। ਸੱਚੀ ਮੈਂ ਭਾਜੀ ਦੇ ਫੇਸ ਤੋਂ ਜੱਜ ਜਿਹਾ ਕੀਤਾ ਸੀ, ਝੂਠਾ ਜਿਹਾ ਹੱਸਦੇ ਸੀ। ਮਨੀ, ਜਿਹੜਾ ਬੰਦਾ ਕੋਈ ਆਸ ਲੈ ਕੇ ਆਇਆ ਹੋਵੇ ਨਾ, ਕਦੀ ਏਦਾਂ ਆਸ ਨਹੀਂ ਕਿਸੇ ਦੀ ਤੋੜੀ ਦੀ ਹੁੰਦੀ।
ਆਹੋ ਝੂਠਾ।
ਤੁਸੀਂ ਮੇਰੇ ਮੰਨੀ ਤੇ ਬਹੁਤ ਗਲਤ ਕੀਤਾ ਵਾ।
ਐਵੇਂ ਹੀ ਜਾਣ ਕੇ ਦੱਸ ਪਰ ਹੁਣ ਤੂੰ ਵੀ ਲੈ ਕੇ ਬਹਿ ਗਈਆਂ ਗੱਲਾਂ, ਨਾ ਉਹ ਗੱਲ ਨਾ ਕੋਈ ਬਾਤ।
ਉਹ ਆਪਣਾ ਬਗਾਨਾ ਵੇਖੀਦਾ ਹੁੰਦਾ ਵਾ।
ਤੇ ਮੈਨੂੰ ਪਤਾ ਵਾ ਤੇਰਾ ਵਾ, ਮੇਰਾ ਨਾ ਰਿਸ਼ਤੇਦਾਰ ਆ, ਮੈਨੂੰ ਪਤਾ ਵਾ, ਮੈਂ ਆਪਣਾ ਮਕਾਨਾ ਵੇਖਣ ਦਿਆ, ਮੇਰਾ ਤਾਏ ਦਾ ਮੁੰਡਾ ਵਾ ਨਾ।
ਸਹੁਰਿਆਂ ਦੇ ਨਾਤੇ ਸਾਰੀ ਫੈਮਿਲੀ ਜਿਹੜੀ ਤੁਹਾਡੀ ਆ ਨਾ, ਹੁਣ ਮੇਰੀ ਵੀ ਬਣਦੀ ਆ।
ਆ ਤੂੰ ਰਹਿਣ ਦੇ, ਜਿੰਨੇ ਮੈਨੂੰ ਜਾਣਦਾ ਨਾ ਮੈਨੂੰ ਪਤਾ ਵਾ, ਤੂੰ ਤੇ ਹੋਣਾ ਹੀ ਆ, ਮੈਂ ਉਹਨੂੰ ਬਚਪਨ ਤੋਂ ਜਾਣਦਾ ਵਾ। ਗੱਲਾਂ ਕਰਦੀ ਐਵੇਂ, ਨਾ ਕੋਈ ਗੱਲ ਨਾ ਕੋਈ ਬਾਤ।
ਕੋਮਲ, ਬੜਾ ਟਾਈਮ ਲਾਈ ਆ, ਇੰਨੀ ਵੀ ਨਹੀਂ ਦੂਰ ਪੇਕੇ ਤੇਰੇ, ਮੈਂ ਵੀ ਗਿਆ ਵਾਂ ਬੜੀ ਵਾਰੀ।
ਤੁਹਾਨੂੰ ਪਤਾ ਤੇ ਹੈ ਮੰਮੀ ਠੀਕ ਨਹੀਂ ਸੀ, ਤਾਂ ਹੀ ਤਾਂ ਮੈਂ ਰੋਟੀ ਪਾਣੀ ਬਣਾ ਕੇ ਫੇਰ ਆਈ ਆ ਸਾਰਾ ਕੰਮ ਕਰਕੇ।
ਮੈਂ ਤੇਰੀ ਗੱਲ ਸਮਝਦਾ ਵਾਂ ਕੋਮਲ ਕਿ ਮੰਮੀ ਠੀਕ ਨਹੀਂ ਹੈਗੀ। ਮੈਂ ਤਾਂ ਤੈਨੂੰ ਕਿਹਾ ਸੀ ਕਿ ਮੈਂ ਗੱਡੀ ਤੇ ਲੈਣ ਆਈ ਨਾ ਤੈਨੂੰ, ਤੇ ਤੂੰ ਤੇ ਉਦੋਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ।
ਮੈਂ ਤਾਂ ਤੁਹਾਡੇ ਵੱਲੋਂ ਸੋਚਦੀ ਸੀ ਵੀ ਤੁਸੀਂ ਥੱਕੇ ਟੁੱਟੇ ਆਏ ਹੋ ਇੰਨੀ ਦੂਰੋਂ ਤੇ ਤੁਸੀਂ ਰੈਸਟ ਕਰ ਲਓ, ਤੇ ਫਿਰ ਮੈਂ ਹੁਣ ਕੀ ਕਰਦੀ, ਮੈਨੂੰ ਵੀ ਤਾਂ ਮਜਬੂਰੀ ਸੀ ਨਾ।
ਕੋਮਲ, ਮੈਨੂੰ ਪਤਾ ਵਾ ਕਿ ਪਰਿਵਾਰ ਬਿਮਾਰ ਆ ਮਗਰ, ਪਰ ਇਹ ਥੋੜੀ ਨਾ ਕਿ ਤੂੰ ਤੀਜੇ ਕੁ ਦਿਨ ਮੂੰਹ ਚੁੱਕ ਕੇ ਉੱਥੇ ਜਾਂਦੀ ਰਹੇ। ਉੱਥੇ ਤੇਰੇ ਭਰਾ ਭਰਜਾਈ ਵੀ ਹੈਗੇ ਆ, ਤੇ ਨਾਲੇ ਇੱਥੇ ਵੀ ਜਿਹੜੀ ਮਾਤਾ ਉਹਦਾ ਖਿਆਲ ਕਿੰਨੇ ਰੱਖਣਾ ਵਾ?
ਖਿਆਲ ਰੱਖਦੀ ਤੇ ਹੈਗੀ ਆ, ਹੋਰ ਕਿੱਦਾਂ ਰੱਖਾਂ?
ਕੋਮਲ, ਮੈਨੂੰ ਪਤਾ ਕਿਹੜਾ ਖਿਆਲ ਰੱਖਦੀ ਹੈ। ਮਾਤਾ ਨੇ ਮੈਨੂੰ ਦੱਸਤਾ ਵਾ ਕਿ ਤੂੰ ਤੇ ਉਹਨੂੰ ਪੁੱਛਦੀ ਤੱਕ ਨਹੀਂ ਹੈਗੀ, ਦੋ ਰੋਟੀਆਂ ਲਾਉਣੀਆਂ ਹੋਣ ਤੇ ਤੈਨੂੰ ਮੌਤ ਪੈ ਜਾਂਦੀ ਹੈ।
ਲੈ, ਮੰਮੀ ਨੇ ਆਉਂਦੇ ਹੀ ਕੰਨ ਭਰਤੇ ਤੁਹਾਡੇ। ਵੈਸੇ ਵੀ ਨਾ ਮੰਮੀ ਨੂੰ ਲੁੱਤੀ ਲਾਉਣ ਦੀ ਬੜੀ ਆਦਤ ਆ। ਇਹਨਾਂ ਨੇ ਵੇਖਿਆ ਵੀ ਮੁੰਡਾ ਮੇਰਾ ਥੱਕਿਆ ਟੁੱਟਿਆ ਆਇਆ ਤੇ ਮੈਂ ਰੋਟੀ ਪੁੱਛ ਲਾਂ ਉਹਨੂੰ।
ਕੋਮਲ, ਇਹ ਫਰਜ਼ ਤੇਰਾ ਵੀ ਬਣਦਾ ਏ, ਵਿਆਹਿਆ ਮੈਂ ਤੇਰੇ ਨਾਲ ਵਾ। ਤੇ ਨਾਲੇ ਮੇਰੀ ਸੁਣ ਗੱਲ, ਮੰਮੀ ਨੇ ਤੇ ਮਾਵਾਂ ਵਾਲਾ ਫਰਜ਼ ਨਿਭਾਇਆ ਵਾ, ਉਹ ਤੇ ਮੇਰੇ ਆਉਂਦਿਆਂ ਨੂੰ ਘਰ ਹੀ, ਤੂੰ ਤੇ ਘਰ ਵੀ ਨਹੀਂ ਹੈਗੀ।
ਹੱਦ ਆ, ਮੇਰਾ ਦਿਲ ਕਰਦਾ ਵੀ ਮੇਰੀ ਮਾਂ ਬਿਮਾਰ ਹੋਏ ਤੇ ਮੈਂ ਜਾਵਾਂ? ਮੇਰਾ ਵੀ ਤਾਂ ਦਿਲ ਕਰਦਾ ਤੁਸੀਂ ਘਰ ਆਓ ਤੇ ਮੈਂ ਤੁਹਾਨੂੰ ਚੰਗੀ ਤਰ੍ਹਾਂ ਮਿਲਾਂ ਵਰਤਾਂ ਆਉਂਦਿਆਂ ਨੂੰ।
ਕੋਮਲ, ਗੱਲ ਗੋਲ ਮੋਲ ਨਾ ਕਰ, ਤੇ ਨਾਲੇ ਮੇਰੀ ਸੁਣ ਗੱਲ, ਮੈਂ ਨਾ ਪੀਆਰ ਹੋ ਗਿਆ ਵਾਂ।
ਹਾਂਜੀ ਹਾਂਜੀ, ਉਹ ਤਾਂ ਮੈਨੂੰ ਪਤਾ ਵਾ ਤੁਸੀਂ ਪੀਆਰ ਹੋ ਗਏ ਹੋ, ਹੁਣ ਮੈਂ ਵੀ ਤੁਹਾਡੇ ਨਾਲ ਜਾਊਂਗੀ।
ਕੋਈ ਗੱਲ ਨਹੀਂ ਕੋਮਲ, ਲੈ ਤੇ ਮੈਂ ਤੈਨੂੰ ਜਾਊਂਗਾ, ਤੇਰੇ ਕਾਗਜ਼ ਵੀ ਲਾ ਦੇਣੇ ਆ ਮੈਂ ਬਸ। ਤੇ ਨਾਲੇ ਮੇਰੀ ਗੱਲ ਸੁਣ, ਜਿੰਨੇ ਦਿਨ ਵੀ ਤੂੰ ਇੱਥੇ ਹੈਗੀ ਆ, 6 ਮਹੀਨੇ ਸਾਲ, ਉਹਨੇ ਦਿਨ ਮਾਤਾ ਦੀ ਸੇਵਾ ਕਰ, ਮੈਨੂੰ ਕੋਈ ਕਮੀ ਪੇਸ਼ੀ ਨਹੀਂ ਆਉਣੀ ਚਾਹੀਦੀ ਤੇਰੇ 'ਚ।
ਸੇਵਾ ਤੇ ਮੈਂ ਕਰਦੀ ਆ, ਤੇ ਕੋਈ ਗੱਲ ਨਹੀਂ, ਹੁਣ ਮੈਂ ਹੋਰ ਕਰੂੰਗੀ, ਤੇ ਤੁਸੀਂ ਮੈਨੂੰ ਨਾਲ ਲੈ ਕੇ ਜਾਣਾ ਆ।
ਮੇਰੀ ਸੁਣ ਗੱਲ, ਨਾਲ ਵੀ ਮੈਂ ਲੈ ਜਾਊਂਗਾ, ਜੇ ਕੋਈ ਕਮੀ ਪੇਸ਼ੀ ਆਈ ਤੇ ਫਿਰ ਮੈਨੂੰ ਨਾ ਆਖੀ, ਇੱਥੇ ਰੁਲਦੀ ਰਹੇਂਗੀ ਤੂੰ।
ਨਹੀਂ ਨਹੀਂ, ਕਮੀ ਪੇਸ਼ੀ ਤੁਹਾਨੂੰ ਕੋਈ ਨਹੀਂ ਮਿਲੂਗੀ, ਨਾਲੇ ਮੈਂ ਨਾ ਮੰਮੀ ਦੀ ਪੂਰੀ ਸੇਵਾ ਕਰੂੰਗੀ।
ਇਹ ਫੋਨ ਨਹੀਂ ਚੁੱਕਣ ਡਈ, ਇਹਦਾ ਦਿਮਾਗ ਹਿੱਲਿਆ ਵਾ।
ਮਗਰ ਨਾ ਜੇ ਫੇਰ ਕਿਤੇ ਉਧਰ ਵਾਂਗੂ ਫੇਰ ਮੁੜ ਕੇ ਕਵੇ ਮਗਰ ਖਲੋਤੀ ਹੋਵੇ। ਇਦਾਂ ਕਰਦਾ, ਉਧਰ ਬਾਹਰ ਹੀ ਜਾ ਕਰਦਾ ਗਲੀ ਦੇ ਵਿੱਚ ਕਿਤੇ।
ਕਿਹਦਾ ਫੋਨ ਆਉਂਦਾ ਕੋਮਲ?
ਉਹ ਕੰਪਨੀ ਵਾਲਿਆਂ ਦਾ ਹੀ, ਇਹਨਾਂ ਦਾ ਕੀ ਚੁੱਕਣਾ ਵਾ?
ਕੋਮਲ, ਮੇਰੀ ਸੁਣ ਗੱਲ, ਮੈਨੂੰ ਬੁੱਧੂ ਨਾ ਬਣਾ, ਮੈਂ ਸਾਰੀ ਦੁਨੀਆ ਘੁੰਮੀ ਐ। ਤੇ ਨਾਲੇ ਨਾ ਫੋਨ ਤੇ ਉਂਗਲਾਂ ਜਿਹੀਆਂ ਮਾਰਨੀਆਂ ਬੰਦ ਕਰ ਦੇ, ਮੈਨੂੰ ਨਹੀਂ ਪਸੰਦ ਵਾਲੇ ਕੰਮ।
ਨਹੀਂ ਨਹੀਂ, ਫੋਨ ਤੇ ਉਂਗਲਾਂ ਨਹੀਂ ਮੈਂ ਮਾਰਦੀ, ਉਹ ਤੇ ਕੰਪਨੀ ਵਾਲਿਆਂ ਦਾ ਫੋਨ ਆ, ਇਹਨਾਂ ਦਾ ਕੀ ਚੁੱਕਣਾ ਹੁੰਦਾ ਵਾ?
ਤੇ ਕੰਪਨੀ ਵਾਲੇ ਦਾ ਫੋਨ ਸਾਹਮਣੇ ਨਹੀਂ ਚੁੱਕਿਆ ਜਾਂਦਾ? ਜੀ ਤੇ ਕਰਦਾ ਵਾ ਕਿ ਤੇਰੇ ਨਾਲ ਮੈਂ ਹੁਣੇ ਰਿਸ਼ਤਾ ਤੋੜਦਾ, ਜਿੰਨਾ ਕੁਝ ਮੈਨੂੰ ਤੇਰੇ ਵੱਲੋਂ ਪਤਾ ਲੱਗਾ ਵਾ। ਪਰ ਆਪਣਾ ਵਿਆਹ ਨਾ ਰਿਸ਼ਤੇਦਾਰੀ ਚ ਹੋਇਆ ਵਾ, ਤੂੰ ਨਾ ਮੇਰੇ ਮਾਮੇ ਦੀ ਭਤੀਜੀ ਲੱਗਦੀ ਐ, ਬਸ ਉਸੇ ਗੱਲ ਦੀ ਲਾਜ ਰੱਖਣ ਆ ਮੈਂ।
ਨਹੀਂ, ਤੁਸੀਂ ਕਿਉਂ ਇਦਾਂ ਬੋਲੀ ਜਾਂਦੇ ਹੋ? ਤੁਸੀਂ ਮੇਰੇ ਵਿੱਚ ਕੀ ਗਲਤ ਵੇਖ ਲਿਆ? ਨਾਲੇ ਲਿਆਓ ਹਾਂ ਮੰਮੀ ਨੂੰ ਸਾਹਮਣੇ ਮੇਰੇ, ਮੈਂ ਕੀ ਗਲਤ ਕੀਤਾ ਵਾ? ਮੈਨੂੰ ਕਿਹਦੇ ਨਾਲ ਵੇਖ ਲਿਆ ਉਹਨਾਂ ਨੇ ਜੋ ਇਦਾਂ ਤੁਸੀਂ ਬੋਲੀ ਜਾਂਦੇ ਹੋ? ਮੇਰੇ ਤੇ ਯਕੀਨ ਨਹੀਂ ਹੈਗਾ ਤੁਹਾਨੂੰ?
ਕੋਮਲ, ਬੰਦੇ ਨੂੰ ਖੁਦ ਪਤਾ ਹੁੰਦਾ ਵਾ ਕਿੱਥੇ ਮੈਂ ਗਲਤ ਆ ਤੇ ਕਿੱਥੇ ਸਹੀ ਆ। ਤੇ ਨਾਲੇ ਰਹੀ ਗੱਲ ਮੰਮੀ ਦੀ, ਤੇ ਮੰਮੀ ਨੂੰ ਮੈਂ ਤੇਰੇ ਮੂੰਹ ਤੇ ਕਰਾ ਦੇਣਾ ਸੀ, ਹੁਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਸੀ। ਪਰ ਮੰਮੀ ਗਈ ਆ ਗਵਾਂਢੀਆਂ ਘਰ, ਉੱਥੇ ਮਰਗ ਜੀ ਹੋਈ ਆ, ਜਾਦੀ ਆਉਂਦੀ ਆ ਤੇ ਮੈਂ ਤੁਹਾਨੂੰ ਦੋਵਾਂ ਨੂੰ ਆਮੋ ਸਾਹਮਣੇ ਕਰਾ ਦਿੰਦਾ। ਨਾਲੇ ਨਾ ਹੁਣ ਮੇਰਾ ਸਿਰ ਨਾ ਖਾ, ਜਾ ਵਧੀਆ ਜੀ ਚਾਹ ਬਣਾ ਕੇ ਲਿਆ।
ਇੱਕ ਤੇ ਆ ਬੰਦੇ ਨੂੰ ਇੰਨੀ ਵਾਰੀ ਕਿਹਾ ਮੈਨੂੰ ਫੋਨ ਨਾ ਲਾਇਆ ਕਰ ਆਪੇ, ਹੁਣ ਇਹਨੇ ਮੈਨੂੰ ਫਸਾ ਦੇਣਾ ਸੀ। ਅੱਗੇ ਜੱਗੀ ਨੂੰ ਵੀ ਮੇਰੇ ਤੇ ਸ਼ੱਕ ਹੋ ਗਿਆ ਆ, ਜੇ ਕਿਤੇ ਉਹਨੂੰ ਯਕੀਨ ਹੋ ਜਾਂਦਾ ਨਾ, ਮੇਰੇ ਤੇ ਹੱਡ ਟੁੱਟੇ ਲੈ ਅੱਜ। ਇਹਨੂੰ ਮੈਂ ਕਹਿੰਨੀ ਆ ਮੈਨੂੰ ਫੋਨ ਨਾ ਕਰਿਆ ਕਰ, ਜਿੰਨੇ ਦਿਨ ਜੱਗੀ ਇੱਥੇ ਆ ਨਾ ਮੈਨੂੰ ਫੋਨ ਨਾ ਲਾਏ ਯਾਰ। ਇਹ ਕਿਦਾਂ ਹੁਣ ਫੋਟੋ ਸੈਂਡ ਕਰਨ ਡਿਆ? ਹਾਏ, ਆ ਮੋਲ ਚ ਤੇ ਆਪਾਂ ਫੋਟੋਆਂ ਹੀ ਨਹੀਂ ਕਰਾਈਆਂ। ਹੁਣ ਇਹ ਕੌਣ ਆ? ਹੈਲੋ।
ਹੈਲੋ, ਹਾਂਜੀ।
ਹਾਂਜੀ, ਕੌਣ?
WhatsApp check ਕਰ ਲਓ ਪਹਿਲਾਂ ਤੁਸੀਂ, ਫਿਰ ਦੱਸ ਦਿੰਦੇ ਕੌਣ।
ਤੁਸੀਂ ਹੈ ਕੌਣ ਹੋ? ਤੁਹਾਨੂੰ ਫੋਟੋ ਕਿੱਥੋਂ ਮਿਲੀਆਂ ਮੇਰੀਆਂ?
ਫੋਟੋਆਂ ਸਾਨੂੰ ਕਿਤੇ ਮਿਲੀਆਂ ਹੁਣ, ਤੁਸੀਂ ਦੱਸੋ ਕਿੱਦਾਂ ਲੱਗਾ ਸਟਾਈਲ ਸਾਡਾ?
ਤੁਸੀਂ ਦੱਸੋ, ਤੁਸੀਂ ਚਾਹੁੰਦੇ ਕੀ ਹੋ?
ਚਾਹੁੰਦੇ ਅਸੀਂ ਕੁਛ ਨਹੀਂ ਆ, ਇਹ ਫੋਟੋਆਂ ਤੁਹਾਡੇ ਹਸਬੈਂਡ ਕੋਲ ਜਾਣੀਆਂ ਨੇ, ਵਾਇਰਲ ਹੋਣੀਆਂ ਨੇ ਹੁਣ।
ਨਹੀਂ ਨਹੀਂ, ਤੁਸੀਂ ਇਦਾਂ ਨਾ ਕਰਿਓ ਪਲੀਜ਼।
ਨਹੀਂ, ਇੱਦਾਂ ਤਾਂ ਨਹੀਂ ਗੱਲ ਬਣਨੀ।
ਨਹੀਂ ਨਹੀਂ, ਇਦਾਂ ਨਾ ਕਰਿਓ। ਤੁਸੀਂ ਚਾਹੁੰਦੇ ਕੀ ਹੋ, ਮੈਨੂੰ ਦੱਸੋ ਸਹੀ।
ਅਸੀਂ ਇਹੀ ਚਾਹੁੰਦੇ ਹਾਂ ਕਿ ਫੋਟੋਆਂ ਤੁਹਾਡੇ ਹਸਬੈਂਡ ਕੋਲ ਪਹੁੰਚ ਜਾਣ।
ਨਹੀਂ ਨਹੀਂ, ਪਲੀਜ਼ ਤੁਸੀਂ ਫੋਟੋਜ਼ ਨਾ ਸੈਂਡ ਕਰਿਓ। ਤੁਸੀਂ ਮੈਨੂੰ ਦੱਸੋ ਸਹੀ, ਤੁਸੀਂ ਮੈਨੂੰ ਤੰਗ ਕਿਉਂ ਕਰਨ ਡਏ ਹੋ?
ਹਾਂਜੀ। ਤੁਹਾਨੂੰ ਤੰਗ ਨਹੀਂ ਕਰਨ ਦੇ, ਇਸ ਦੀ ਤੁਹਾਨੂੰ ਕੀਮਤ ਚੁਕਾਉਣੀ ਪਏਗੀ ਫਿਰ।
ਕੀਮਤ? ਕਿਹੜੀ ਕੀਮਤ?
ਹਾਂਜੀ। ਰੁਪਈਆ 50,000 ਮੈਨੂੰ ਟ੍ਰਾਂਸਫਰ ਕਰ ਦਿਓ। ਫੋਟੋਆਂ ਤੁਹਾਡੀਆਂ ਡਿਲੀਟ ਕਰ ਦਾਂਗੇ।
50,000?
50,000।
ਠੀਕ ਆ, ਠੀਕ ਆ, ਮੈਂ ਤੁਹਾਨੂੰ ਨਾ ਸੈਂਡ ਕਰ ਦਾਂਗੀ। ਪਲੀਜ਼ ਮੈਨੂੰ 2 ਦਿਨ ਚਾਹੀਦੇ ਆ।
Okay, deal done.
ਹਾਂਜੀ, ਤੁਸੀਂ ਪਲੀਜ਼ ਮੇਰੇ ਘਰ ਵਾਲੇ ਨੂੰ ਨਾ ਫੋਟੋਆਂ ਪਾਇਓ ਪਲੀਜ਼।
ਓਨਲੀ 2 ਦਿਨ।
ਠੀਕ ਆ, ਠੀਕ ਆ। ਹਾਏ, ਆ ਕੀ ਨਵਾਂ ਸਿਆਪਾ ਪੈ ਗਿਆ।
ਹੈਲੋ।
ਕੀ ਹੋਇਆ ਤੈਨੂੰ? ਇੰਨਾ ਚਿਰ ਤਾਂ ਤੈਨੂੰ ਫੋਨ ਲਾਉਂਦਿਆਂ, ਕੋਈ ਬੰਦੇ ਨੇ ਜ਼ਰੂਰੀ ਗੱਲ ਕਰਨੀ ਤੇ ਮੇਰਾ ਫੋਨ ਨਹੀਂ ਚੁੱਕਣ ਡਈ।
ਤੁਹਾਨੂੰ ਜ਼ਰੂਰੀ ਪਈ ਆ, ਮੇਰੀ ਗੱਲ ਸੁਣੋ, ਇੱਧਰ ਸਿਆਪਾ ਪੈ ਗਿਆ ਵਾ।
ਹੁਣ ਕੀ ਹੋ ਗਿਆ ਵਾ?
ਉਹ ਪਤਾ ਨੀ ਕਿਹੜਾ ਮੁੰਡਾ ਫੋਨ ਕਰੀ ਜਾਣ ਡਿਆ ਆ ਤੇ ਮੈਨੂੰ ਨਾ ਉਹਨੇ ਸਾਡੀਆਂ ਫੋਟੋਆਂ ਸੈਂਡ ਕੀਤੀਆਂ ਵਾ। ਅਸੀਂ ਤੇ ਮਾਲ 'ਚ ਕੋਈ ਫੋਟੋ ਹੀ ਨਹੀਂ ਕਰਾਈ।
ਮੌਲ 'ਚ ਵਾਕਈ ਗੱਲ ਆਪਾਂ ਕੋਈ ਫੋਟੋ ਨਹੀਂ ਕਰਾਈ।
ਹਾਂ, ਤੇ ਉਹ ਮੈਨੂੰ ਫੋਟੋ ਸੈਂਡ ਕਰਕੇ ਨਾ ਤੇ ਬਲੈਕਮੇਲ ਕਰ ਰਿਹਾ, ਕਹਿੰਦਾ ਮੈਂ ਤੇਰੇ ਘਰ ਵਾਲੇ ਨੂੰ ਵਿਖਾ ਦੇਣੀ ਆ।
ਹਾਂ, ਉਦਾਂ ਤੇ ਨਾ ਕੋਈ ਮਜ਼ਾਕ ਕਰਨ ਦਿਆ ਹੋਣਾ ਵਾ।
ਮਜ਼ਾਕ ਨਹੀਂ, ਉਹਨੇ ਮੈਨੂੰ ਫੋਟੋ ਸੈਂਡ ਕੀਤੀਆਂ ਵਾ, 50,000 ਰੁਪਇਆ ਮੰਗਿਆ ਉਹਨੇ ਮੇਰੇ ਕੋਲ।
ਸੱਚੀ ਗੱਲ?
ਹਾਂਜੀ, ਮੈਨੂੰ ਨੀ ਪਤਾ, ਮੇਰੇ ਕੋਲ ਹੈ ਨੀ ਪੈਸੇ, ਤੁਸੀਂ ਦੋਗੇ।
ਇੱਧਰ ਵੀ ਸਿਆਪਾ ਪੈ ਗਿਆ ਈ। ਉਹ ਮੇਰਾ ਤਾਏ ਦਾ ਮੁੰਡਾ ਨਹੀਂ ਆ, ਉਹਨੇ ਆਪਾਂ ਨੂੰ ਕਿਤੇ ਬਾਜ਼ਾਰ 'ਚ ਵੇਖ ਲਿਆ ਦੋਵਾਂ ਨੂੰ।
ਕੀ ਹੋਇਆ? ਹਾਂਜੀ।
ਉਹ ਮਾਲ 'ਚ ਆਪਾਂ ਕੱਪੜੇ ਲੈਣ ਗਏ ਸੀ ਨਾ ਉੱਥੇ, ਤੇ ਉੱਥੇ ਵੇਖ ਲਿਆ ਉਹਨੇ ਆਪਾਂ ਨੂੰ, ਤੇ ਉਹ ਘਰੇ ਆਇਆ ਸੀ ਮੈਨੂੰ ਕਹਿਣ ਵਾਸਤੇ ਹੁਣੇ, ਪਰ ਮੈਂ ਪੈਰਾਂ ਤੇ ਪਾਣੀ ਤੇ ਨਹੀਂ ਪੈਣ ਦਿੱਤਾ।
ਹਾਂਜੀ।
ਪਰ ਮੈਨੂੰ ਬੜਾ ਔਖਾ ਸੌਖਾ ਹੁੰਦਾ ਸੀ, ਮੈਨੂੰ ਕਹਿੰਦੇ ਸੀ ਤੂੰ ਇਹੋ ਕੁੜੀ ਨਾਲ ਫਿਰਨ ਦਿਆ ਵਾ।
ਅੱਛਾ।
ਮੈਂ ਜੇ ਗੁਰਮੀਤ ਨੂੰ ਦੱਸਦਾ ਤੇ ਫੇਰ ਮੈਂ ਕਿਹਾ ਗੁਰਮੀਤ ਨੂੰ ਨੀ ਦੱਸਦਾ, ਤੂੰ ਕਾਹਤੋਂ ਲੜਾਈ ਪਾਉਣੀ ਸਾਡੇ ਘਰ ਦੇ ਵਿੱਚ।
ਹਾਂ ਹਾਂ।
ਆਹੋ, ਆਹ ਗੱਲ ਗੁੱਲ ਕਹਿ ਕੇ ਤੇ ਮੁੜ ਕੇ ਮੈਂ ਟਾਲਤਾ ਉਹਨੂੰ।
ਹੁਣ ਪਤਾ ਨੀ ਮੈਨੂੰ ਕੌਣ ਆ ਕੀ, ਇਹ ਤਾਂ ਨਹੀਂ ਹੈ ਕਿਤੇ ਤੁਹਾਡਾ ਭਰਾ ਹੀ?
ਨਹੀਂ ਯਾਰ, ਉਹ ਨਹੀਂ ਏਦਾਂ ਦਾ ਕੰਮ ਕਰ ਸਕਦਾ, ਉਹਨੂੰ ਨਹੀਂ ਇਹਨਾਂ ਦਾ ਪਤਾ ਹੋਣਾ। ਕਹਿਣ ਦਿਆ ਸੀ ਫੋਟੋਆਂ ਖਿੱਚ ਲੈਣੀਆਂ ਸੀ, ਤੇ ਪਰ ਮੈਂ ਕਿਹਾ ਤੂੰ ਖਿੱਚ ਲੈਣੀਆਂ, ਕਹਿੰਦਾ ਮੈਂ ਖਿੱਚੀਆਂ ਨਹੀਂ ਨਾ। ਭਾਬੀ ਤੇਰੀ ਕਹਿੰਦੇ ਸੀ ਫੋਟੋਆਂ ਖਿੱਚ ਲੈ, ਤੇ ਮੈਂ ਖਿੱਚੀਆਂ ਨਹੀਂ ਤੇਰੀਆਂ ਇਹ। ਨਹੀਂ, ਪਰ ਉਹ ਨਹੀਂ ਹੋ ਸਕਦਾ।
ਅੱਛਾ, ਹੁਣ ਜੋ ਮਰਜ਼ੀ ਹੋ ਜੇ, ਤੁਸੀਂ ਕਰਨਾ ਜੋ ਕਰਨਾ, ਮੈਨੂੰ ਨੀ ਜੇ ਪਤਾ, ਮੈਨੂੰ ਤੇ ਬੜਾ ਡਰ ਲੱਗਣ ਡਿਆ, ਅੱਗੇ ਜੱਗੀ ਨੂੰ ਸ਼ੱਕ ਹੋ ਗਿਆ ਵਾ।
ਤੂੰ ਏਦਾਂ ਕਰ, ਤੂੰ ਨਾ ਹੁਣ ਨੰਬਰ ਆਵੇ ਨਾ ਉਹਦਾ, ਬਲੈਕਮੇਲਰ ਦਾ ਫੋਨ ਆਵੇ ਹੁਣ, ਤੇ ਉਹਨੂੰ ਮੇਰਾ ਨੰਬਰ ਦੇ ਦੇ, ਉਹਨੂੰ ਕਹੀਂ ਵੀ ਇਸ ਨੰਬਰ ਤੇ ਫੋਨ ਕਰ ਲਾ ਤੇ ਆਹ ਬੰਦਾ ਤੈਨੂੰ ਪੈਸੇ ਪਾਊਗਾ।
ਹਾਂਜੀ। ਹਾਂਜੀ।
ਠੀਕ ਆ, ਠੀਕ ਆ, ਮੇਰੇ ਕੋਲ ਹੈ ਨੀ ਜੇ ਪੈਸੇ, ਤੁਸੀਂ ਕਰਨੇ ਆ।
ਉਹ ਨਹੀਂ, ਮੈਂ ਕਰ ਦੂੰਗਾ।
ਮੇਰੇ ਤੇ ਅੱਗੇ ਸੱਸ 1 ਰੁਪਈਆ ਦੇ ਤੇ ਮੈਨੂੰ 100 ਗੱਲਾਂ ਕਰਦੀ ਹੈ। ਇਹ ਪੁੱਛਦੀ ਕਿੱਧਰ ਕੀ ਕਿੱਥੇ ਖਰਚਿਆ, ਕੀ ਕੀਤਾ।
ਉਹ ਤੇ ਮੈਨੂੰ ਪਤਾ ਵਾ, ਕੋਈ ਨਹੀਂ, ਕੋਈ ਨਹੀਂ, ਮੈਂ ਪਾ ਦੂੰਗਾ ਪੈਸੇ। ਤੂੰ ਉਹਨੂੰ ਸਿਰਫ ਮੇਰਾ ਨੰਬਰ ਦੇ ਦੀ, ਉਹਨੂੰ ਕਹੀਂ ਮੇਰੇ ਨਾਲ ਗੱਲ ਕਰ ਲੈ। ਤੂੰ ਮੈਨੂੰ ਫੋਨ ਤੇ ਕਰ ਲਿਆ ਕਰ, ਤੂੰ ਫੋਨ ਹੀ ਨਹੀਂ ਕਰਦੀ ਉੱਕਾ ਮੈਨੂੰ ਬਿਲਕੁਲ ਕਤੇ।
ਮੈਂ ਫੋਨ ਮੈਨੂੰ ਸ਼ੱਕ ਹੋ ਗਿਆ ਸੀ।
ਚੱਲ ਠੀਕ ਹੈ, ਕੋਈ ਗੱਲ ਨਹੀਂ ਹੈ, ਚੱਲ ਤੂੰ।
ਹੁਣ ਮੇਰੀ ਗੱਲ ਸੁਣ ਲਓ।
ਹਾਂ।
ਨਾਲੇ ਜਦੋਂ ਮੈਂ ਕਹੂੰਗੀ ਨਾ ਉਦੋਂ ਹੀ ਫੋਨ ਕਰਿਓ, ਐਵੇਂ ਨਾ ਕਰੀ ਜਾਇਆ ਕਰੋ।
ਹੁਣ ਤੂੰ ਆਪ ਕਰਿਆ ਕਰੇਂਗੀ ਫੋਨ ਮੈਨੂੰ ਆਪੇ?
ਹਾਂ, ਮੈਂ ਆਪੇ ਕਰੂੰਗੀ, ਤੁਸੀਂ ਨੀ ਕਰਨਾ।
ਚੱਲ ਠੀਕ ਹੈ, ਕੋਈ ਗੱਲ ਨਹੀਂ।
ਓਕੇ, ਠੀਕ ਆ।
ਠੀਕ ਹੈ।